ਦੇਸ਼ ਦੇ ਵਿੱਚ ਮਹਾ ਸ਼ਿਵਰਾਤਰੀ ਦਾ ਤਿਉਹਾਰ ਉਮਤਾਮ ਦੇ ਨਾਲ ਮਨਾਇਆ ਜਾ ਰਿਹਾ ਪਰ ਦੂਜੇ ਪਾਸੇ ਖਨੌਰੀ ਬਾਰਡਰ ਤੋਂ ਮੰਦਭਾਗੀ ਖਬਰ ਆਈ ਹੈ ਇੱਕ ਕਿਸਾਨ ਨੂੰ ਦਿਲ ਦਾ ਦੌਰਾ ਪਿਆ ਤੇ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਹੋ ਚੁੱਕੀ ਹੈ ਜਿਸ ਨੂੰ ਦੇਖਦਿਆਂ ਹੋਇਆਂ ਕਿਸਾਨਾਂ ਦੇ ਵੱਲੋਂ ਹੁਣ ਅਪੀਲ ਕਰ ਦਿੱਤੀ ਕਿ ਜਲਦੀ ਜਲਦੀ ਖਨੌਰੀ ਬਾਰਡਰ ਦੇ ਉੱਤੇ ਪਹੁੰਚੋ ਖਨੌਰੀ ਬਾਰਡਰ ਦੇ ਉੱਤੇ ਦੋਵੇਂ ਫਾਰਮਾਂ ਦੀ ਵੱਡੀ ਮੀਟਿੰਗ ਹੋਣ ਵਾਲੀ ਹੈ ਮੀਟਿੰਗ ਤੋਂ ਬਾਅਦ ਕਹਿੰਦੇ ਉਹ ਐਕਸ਼ਨ ਪਲਾਨ ਕਰਾਂਗੇ ਕੋਈ ਵੱਡਾ ਪਲਾਨ ਕਰਾਂਗੇ ਜਗਜੀਤ ਸਿੰਘ ਡੱਲੇਵਾਲ ਨੂੰ 103 ਬੁਖਾਰ ਹੋ ਚੁੱਕਿਆ ਬੀਤੇ ਕੱਲ ਜਗਜੀਤ ਸਿੰਘ ਡੱਲੇਵਾਲ ਦਾ ਬੀਪੀ ਵੱਧ ਗਿਆ ਸੀ ਤੇ ਅੱਜ ਕੀ ਕੁਝ ਹੋ ਰਿਹਾ ਜਗਜੀਤ ਸਿੰਘ ਡੱਲੇਵਾਲ ਨੂੰ ਹਾਲਤ ਕਾਫੀ ਨਾਜ਼ੁਕਾ ਕਿਸੇ ਵੇਲੇ ਵੀ ਕੋਈ ਵੀ ਮੰਦ ਭਾਗੀ ਖਬਰ ਆ ਸਕਦੀ ਆ ਜਗਜੀਤ ਸਿੰਘ ਡੱਲੇਵਾਲ ਦੇ ਬਾਰੇ ਤਾਂ ਪੂਰੀ ਗੱਲਬਾਤ ਅਭਿਮਨਿਉ ਕੋਹਾੜ ਕਿਸਾਨ ਲੀਡਰ ਅਤੇ ਕਾਕਾ ਕੋਟੜਾ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਤੁਹਾਨੂੰ ਉਹਨਾਂ ਦੀ ਜੁਬਾਨ आज सरदार जगजीत सिंह डल्लेवाल जी के आमरण अनशन का तिरानवेवा दिन है और कल सुबह से ही जगजीत सिंह डल्लेवाल जी का स्वास्थ्य बहुत तेजी से बिगड़ रहा है कल अचानक से उनका ब्लड प्रेशर बढ़ के एक सौ बटा एक हो गया था जो बहुत ही ज्यादा एबनॉर्मल था और ब्लड प्रेशर बहुत तेजी से फ्लक्चुएट कर रहा था डॉक्टरों ने काफी समय तक प्रयास किए कई घंटों के प्रयासों के बाद कल एक बार ब्लड प्रेशर था वो स्टेबल आ गया था आज सरदार जगजीत सिंह डल्लेवाल जी को सुबह से ही 103 से भी ज्यादा का बुखार है और आप अभी डॉक्टरों के कहे अनुसार है उसके पैरों के ऊपर भी गीले पानी से उनको अभी कपड़े से कंट्रोल में करने की कोशिश करी जा रही है और सर पे भी माथे पे भी लगातार जो पानी है वो पानी उससे करके कंट्रोल करने का प्रयास किया जा रहा है लगभग दो घंटे से ये चल रहा है उसके बावजूद जो बुखार है वो 103 से नीचे नहीं आ रहा है 103 से ऊपर ही बुखार है और जो यूरिन की रिपोर्ट आई है यूरिन की रिपोर्ट में जो किटोन है, है और अगर आप यहाँ इस हाथ में देखोगे जो बार बार जो हम कई बार बात कहते हैं परसों से इस हाथ में ड्रिप लगी थी लेकिन उसके बाद नशे ब्लॉक होने के बाद यहाँ भी सूजन आ रखी है ये हाथ ये वाला हाथ भी थोड़ा सा नॉर्मल है और इसमें देखो ये यहाँ पे

ਆਪਾਂ ਨੂੰ ਦੱਸਿਆ ਗਿਆ ਅ ਕੱਲ ਤੋਂ ਹੀ ਜਿਹੜੀ ਇਹ ਸਿਚੁਏਸ਼ਨ ਹੈ ਪ੍ਰਧਾਨਜੀਤੀ ਵਿਗੜਨੀ ਜ਼ਿਆਦਾ ਨਾਚਕ ਹੋਈ ਹੈ ਤੋਂ ਮੈਂ ਇਸ ਸਥਿਤੀ ਦੇ ਵਿੱਚ ਦੇਖੋ ਡਾਕਟਰਾਂ ਵਾਲਾ ਪਉ ਤਾਂ ਜਿਹੜੀ ਕਹਿੰਦਾ ਮੈਡੀਕਲ ਐਡ ਹੈ ਉਹ ਆਪਾਂ ਕੱਲੀ ਗਲੂਕੋਸ਼ੀ ਹੀ ਲੈ ਰਹੇ ਹਾਂ ਬਾਹਰ ਜਿਹੜਾ ਕੁਝ ਚੱਲ ਰਿਹਾ ਹੈ ਬਾਹਰ ਜਿਹੜਾ ਪ੍ਰਚਾਰ ਹੋ ਰਿਹਾ ਹੈ ਮੈਂ ਕਹਿੰਨਾ ਹਕੀਕਤ ਤੋਂ ਬਾਹਰ ਆ ਗਰਾਉਂਡ ਲੈਵਲ ਤੇ ਜਿਹੜੇ ਇੱਥੇ ਬੰਦੇ ਨਾਲ ਨੇ ਜਿਹੜੇ ਸਾਡੇ ਮੁੰਡੇ ਇਹ ਨਾਲ ਦੇ ਸੇਵਾ ਕਰ ਰਹੇ ਨੇ ਜਿਹੜਾ ਅੱਜ 95 ਦਿਨਾਂ ਤੋਂ 96 ਦਿਨਾਂ ਤੋਂ ਉਹਨਾਂ ਦੀ ਸੇਵਾ ਕਰ ਰਹੇ ਨੇ ਪ੍ਰਧਾਨ ਜੀ ਦੀ ਉਹਨਾਂ ਨੂੰ ਪਤਾ ਗਰਾਉਂਡ ਲੈਵਲ ਤੇ ਮੈਂ ਇਸ ਹਾਲਾਤ ਦੇ ਵਿੱਚ ਇੱਕ ਤਾਂ ਬੇਨਤੀ ਕਰਦਾ ਸੁੱਚੇ ਆਪਣੇ ਫੋਰਮ ਦੇ ਆਗੂਆਂ ਨੂੰ ਚਾਹੇ ਉਹ ਕਿਸੇ ਵੀ ਸਟੇਟ ਦੇ ਵਿੱਚ ਬੈਠੇ ਨੇ ਇਸ ਨਾਜ਼ੁਕ ਹਾਲਾਤ ਦੇ ਨਾਲ ਘੱਟੋ-ਘੱਟ ਤਾਲਮਿਲ ਸਾਨੂੰ ਬਤਾਉਣਾ ਚਾਹੀਦਾ ਹੈ ਤੋਂ ਸਰਕਾਰ ਤਮਾ ਗੱਲਬਾਤ 19 ਮਾਰਚ ਆਲੀ ਹੈ ਉੱਧਰ ਤੋਂ ਛੱਡ ਕੇ ਜਿਹੜੇ ਇੰਨਾ ਸਮਾਂ ਉਹ ਸਾਨੂੰ ਜ਼ਰੂਰ ਵਿਚਾਰਨ ਦਾ ਬਣਦਾ ਕਿ ਇਸ ਹਾਲਾਤ ਦੇ ਵਿੱਚ ਨਜਿੱਠਣ ਵਾਸਤੇ ਸਾਡਾ ਕਿਹੜੀ ਅਗਲੀ ਰਣਨੀਤੀ ਤਿਆ ਹੈ ਜਿਵੇਂ ਅੱਜ ਹੀ ਮੈਂ ਕੱਲ੍ਹ ਅਸੀਂ ਫੋਰਮ ਦੀ ਮੀਟਿੰਗ ਬੁਲਾ ਲਈ ਹੈ ਅੱਜ 12 ਵਜੇ ਖਨੋਰੀ ਬਾਰਡਰ ਤੇ ਸਾਡੇ ਪੂਰੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਮੀਟਿੰਗ ਹੋ ਰਹੀ ਹੈ ਇਹ ਸਾਰੀ ਸਥਿਤੀ ਤੇ ਨਜਿੱਠਣ ਵਾਸਤੇ ਤੇ ਵਿਚਾਰਨ ਵਾਸਤੇ ਤੇ ਖਾਸ ਕਰਕੇ ਬੀਕੇ ਜੂ ਸਿੱਧੂਪੁਰ ਦਾ ਜਿੰਨਾ ਸਾਡਾ ਪਰਿਵਾਰ ਹੈ ਉਹਨਾਂ ਨੂੰ ਵੀ ਪੇਲ ਆ ਕਿ ਆਪਦੇ ਕਮ ਤੰਦੇ ਛੱਡ ਕੇ ਸਾਰੇ ਖਨੋਰੀ ਪਹੁੰਚੋ ਤੇ ਸਾਡੇ ਫੋਰਮ ਦੀ ਜਿਹੜੀ ਮੀਟਿੰਗ ਹੋ ਰਹੀ ਆ ਉਹਦੇ ਵਿੱਚ ਇਸ ਗੱਲ ਤੇ ਚਰਚਾ ਵੀ ਕਰਨੀ ਆ ਜਿਹੜੇ ਸਾਡੇ ਪ੍ਰੋਗਰਾਮ ਦਿੱਤੇ ਆ ਉਹਨਾਂ ਤੇ ਵੀ ਵਿਚਾਰ ਕਰਨਾ ਤਾਂ ਮੈਨੂੰ ਲੱਗਦਾ ਕਿ ਸਰਕਾਰ ਅਣਗਹਿਲੀ ਕਰਕੇ ਇਹਨਾਂ ਕੋਲੇ ਓਡਾ ਪ੍ਰਬੰਧ ਨਾ ਹੋਣ ਕਰਕੇ ਤਾਂ ਅਸੀਂ ਇੱਕ ਸਾਡੇ ਬਲਾਕ ਪ੍ਰਧਾਨ ਅਸੀਂ ਉਹਨੂੰ ਟੈਕ ਆਇਆ ਉਹਨੂੰ ਵੀ ਬੜੀ ਮੁਸ਼ਕਲ ਦੇ ਨਾਲ ਰਜਿੰਦਰਾ ਹਸਤੁਲ ਦੇ ਵਿੱਚ ਦਾਖਲ ਕਰਵਾਇਆ ਤਾਂ ਇਹ ਸਹ ਹਾਲਾਤਾਂ ਤੋਂ ਮੈਨੂੰ ਲੱਗਦਾ ਸਰਕਾਰ ਵੱਲ ਨਿਬਾੜਾ ਦੇਖਿਆ ਜਾ ਸਕਦਾ ਆਪਾਂ ਆਪਦੇ ਫੋਰਮ 'ਚ ਵਿਚਾਰ ਗਏ ਆਪਦੀ ਜਸੇਬੰਦੀ 'ਚ ਵਿਚਾਰ ਗਏ ਵਿਚਾਰ ਕੇ ਇਹੋ ਜੀ ਨਾਚਕ ਹਾਲਾਤ ਨਾਲ ਨਜਿੱਠਣ ਵਾਸਤੇ ਜ਼ਰੂਰੀ ਹੈ ਕਿ ਤੁਸੀਂ ਆਪਾਂ ਖਨੋਰੀ ਇਸ ਹਾਲਾਤ ਇਸ ਮੋਰਚੇ ਦੇ ਵਿੱਚ ਆ ਕੇ ਵਿਚਾਰ ਗਏ ਤਾਂ ਅਗਲੀ ਜਿਹੜੀ ਰਣਨੀਤੀ ਤੈਅ ਆ ਉਹ ਬਣਾ ਕੇ ਕਿਉਂਕਿ ਅਸੀਂ ਬਹੁਤ ਕੁਝ ਕਿਹਾ ਤੇ ਬਹੁਤ ਕੁਝ ਕਰਿਆ ਹੁਣ ਮੈਨੂੰ ਇਹ ਲੱਗਦਾ ਪਰਖ ਸਾਹਮਣੇ ਆ ਰਹੀ ਆ ਜੋ ਲੋਕਾਂ ਨਾਲ ਵਾਦਾ ਕੀਤਾ ਅਸੀਂ ਘਟੋ-ਘਟੇ ਵਾਦਾ ਕੀਤਾ ਕਿ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਤੋਂ ਘੱਟ ਕਿਤੇ ਵੀ ਕੋਈ ਸਮਝੌਤਾ ਤੇ ਕਿਤੇ ਵੀ ਪ੍ਰਧਾਨ ਜੀ ਨੇ ਕਿਹਾ ਕਿ ਕਿਤੇ ਵੀ ਸਮਝੌਤਾ ਨਹੀਂ ਹੋ ਜੂਗਾ ਖਾਣ ਪੀਣਾਂ ਦੀਆਂ ਜਿਹੜੀਆਂ ਚਰਚਾ ਵਾਰ ਹੋ ਰਹੀ ਹੈ ਫੋਟੋਆਂ ਬਣ ਰਿਹਾ ਕੋਈ ਕੋਈ ਵੀਡੀਓ ਪਾ ਰਿਹਾ ਕੋਈ ਆੜੂ ਪਾ ਰਿਹਾ ਹੈ ਉਹ ਮੈਨੂੰ ਲੱਗਦਾ ਕਿ ਆਪਦੇ ਸਿਆਸੀ ਦਾ ਨੂੰ ਬਚਾਉਣ ਵਾਸਤੇ ਇਹ ਜਾ ਗਲਤ ਪ੍ਰਚਾਰ ਹੋ ਰਿਹਾ ਮੈਨੂੰ ਇਹ ਲੱਗਦਾ ਕਿ ਸਾਡੇ ਜਿਹੜੇ ਦੋਨੇ ਫੋਰਮਾਂ ਦੇ ਆਗੂ ਲਗਭਗ 3 ਸਾਲ ਤੋਂ ਉੱਪਰ ਟੱਪ ਗਏ ਸਾਡੀਆਂ ਜਿਹੜੀਆਂ 12 ਮੰਗਾਂ ਤੇ ਅਸੀਂ ਸਰਕਾਰ ਨੂੰ ਲਿਆਂਦਾ ਹੁਣ ਲਾਗੂ ਕਰਵਾਉਣ ਲਈ ਪ੍ਰਭੂ ਮੈਨੂੰ ਲੱਗਦਾ ਕਿ ਉਹ ਸਥਿਤੀ ਬਹੁਤ ਜਿਹੜੀ ਨਾਚਕ ਹੈ ਤੇ ਪ੍ਰਧਾਨ ਜੀ ਦੀ ਜਿਹੜੀ ਸਿਹਤ ਵਾਕਿਆ ਜਿਹੜਾ 100 ਦਿਨ ਹੋਣ ਜਾ ਰਿਹਾ 100 ਦਿਨਾਂ ਦੇ ਵਿੱਚ ਜਿਹੜਾ ਨੁਕਸਾਨ ਉਹ ਦਿਖ ਰਿਹਾ ਜੇ ਬੁਖਾਰ ਚੜ ਗਿਆ ਉਹ ਕੰਟਰੋਲ ਨਹੀਂ ਹੁੰਦਾ ਤਾਂ ਕਤੇ ਬੀਪੀ ਵੱਧ ਗਿਆ ਉਹ ਕੰਟਰੋਲ ਨਹੀਂ ਹੁੰਦਾ ਅਸੀਂ ਉਹ ਸਾਰਾ ਕੁਝ ਕਰ ਰਹੇ ਹਾਂ ਤਾਂ ਇਸ ਕਰਕੇ ਮੈਂ ਅਪੀਲ ਕਰਦਾ ਕੀ ਐਸ ਔਖੇ ਘੜੀ ਦੇ ਵਿੱਚ ਸਾਰੇ ਫੋਰਮ ਦੇ ਆਗੂ ਤੇ ਸਾਰੇ ਬੀਕੇਜੂ ਸਿੱਧੂਪੁਰ ਦੇ ਵਰਕਰ ਉਹਨਾਂ ਨੂੰ ਪੇਲ ਲੈ ਕੇ ਖਨੌਰੀ ਪਹੁੰਚੀ ਤੇ ਆਪਾਂ ਜਰੂਰ ਇਸ ਸਥਿਤੀ ਤੇ ਵਿਚਾਰ ਕੇ ਅਗਲਾ ਕੋਈ ਐਕਸ਼ਨ ਸਖਤ ਦੇਗੇ